ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਆਪਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਾ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਹਾਂ ਵਧੀਆ ਬਾਈ, ਠੀਕ ਠਾਕ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਕਾਕਾ ਆਰੇ ਵਾਲਾ, ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈਂਦੀ ਹੈ।
ਠੀਕ ਹੈ ਬਾਈ। ਹੂੰ ਨੇੜੇ ਪਿੰਡ ਬਾਈ?
ਨੇੜੇ ਭਗਤਾ ਭਾਈ ਕਾ ਬਾਈ।
ਠੀਕ ਹੈ ਬਾਈ।
ਹੂੰ
ਆਪਣਾ ਮੰਨ ਕੇ ਚਲੋ ਆ ਰਿਹਾ ਹੈਗਾ, ਕਿਹੜੀ ਸੜਕ ਤੇ ਇਹ?
ਇਹ ਭਗਤਾ ਨਥਾਣਾ ਰੋਡ ਤੇ ਬਾਈ ਜੀ।
ਠੀਕ ਆ, ਭਗਤੇ ਤੋਂ ਨਥਾਣੇ ਨੂੰ ਜਾਣਾ ਹੋਵੇ ਹਨਾ, ਉਹ ਰੋਡ ਦੇ ਉੱਪਰ।
ਹਾਂ ਹਾਂ ਹਾਂ, ਭਗਤੇ ਤੋਂ ਪੰਜ ਕਿਲੋਮੀਟਰ ਦੇ ਕੋਠਾ ਗੁਰੂ ਕਾ ਪਿੰਡ।
ਪਿੰਡ ਪਿੰਡ ਕੋਠਾ ਗੁਰੂ ਕਾ ਹਨਾ। ਠੀਕ ਆ ਬਈ, ਜਮਾ ਮੇਨ ਰੋਡ ਤੇ ਬਾਈ ਦਾ ਆ ਰਿਹਾ ਹੈਗਾ ਬਾਈ।
ਹੂੰ ਹੂੰ
ਦੋ ਆਰੇ ਆ, ਇੱਕ ਦੂਜੀ ਸਾਈਡ ਇੱਕ ਹੋਰਲੀ।
ਹਾਂ, ਇੱਧਰ ਚੜ੍ਹਦੇ ਵਾਲੀ ਸਾਈਡ ਜਿਹੜਾ ਆ ਰਿਹਾ ਉਹ ਆਪਣਾ।
ਬਸ ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਹਾਂ, ਅਠਾਨਵੇਂ ਇੱਕ ਸਤਵੰਜਾ ਅਠਾਹਠ ਇੱਕ ਸੌ ਛਪੰਜਾ।
ਹੂੰ ਠੀਕ ਆ ਬਾਈ।
ਹਾਂ,
ਬਾਈ ਜਿਹੜੀ ਇਹ ਬੈਡ ਦੇ ਨੇ ਆਪਣੇ ਘਰ ਦੀ ਆ ਹਨਾ?
ਇਹ ਹਾਂ ਬਾਈ ਜੀ ਆਪਣੇ ਘਰ ਦੀ ਹੈ ਬੈੜ।
ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਣੀ ਹੈ ਵੀਰ,
ਕਿੰਨੇ ਦਿਨ ਲੈਂਦੀ ਆ ਬਾਈ?
ਬਸ ਦਿਨ ਪੰਜ ਚਾਰ ਜਾਂ ਪੰਜ ਦਿਨ ਲੰਘਾਊਗੀ।
ਚਾਰ ਜਾਂ ਪੰਜ ਦਿਨ।
ਹਾਂ, ਦੁੱਧ ਵੀਰ ਅਠਾਰਾਂ ਲੀਟਰ ਚੋਇਆ ਵਾ ਪਹਿਲੇ ਸੂਏ ਦਾ ਇਹਦਾ।
ਕਿੰਨਾ ਦੁੱਧ ਚੋਇਆ ਬਾਈ ਪਿਛਲੇ? ਅਠਾਰਾਂ ਲੀਟਰ। ਠੀਕ ਆ।
ਹਾਂ ਹਾਂ, ਹੈ ਠੰਡੀ ਸੀਲ ਆ ਬਿਲਕੁਲ, ਕੋਈ ਉਹੋ ਜਿਹੀ ਗੱਲ ਨਹੀਂ।
ਠੰਡੀ ਆ ਬਾਈ? ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਠੰਡੀ ਸੀਲ ਆ।
ਹਾਂ ਹੂੰ
ਤੇ ਫੈਟ ਬਹੁਤ ਹੁੰਦੀ ਉਹ?
ਹਾਂ, ਫੈਟ ਬਾਈ ਸੱਤ ਪਲੱਸ ਆਉਂਦੀ ਹੈ।
ਸੱਤ ਪਲੱਸ ਨੇ। ਥਣ ਦੇਖੋ ਕੱਲਾ ਕੱਲਾ ਪੂਰੀ ਵਿੱਥੀ ਤੇ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਆ।
ਹਾਂ ਹੂੰ
ਹਾਲੇ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰ ਲੂ। ਢਿੱਲਾਂ ਦੇਖੋ ਲੈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਲੈ ਕਿਆ ਬਾਤ ਆ, ਢਿੱਲ ਬਹੁਤ ਪਈ ਆ ਹਨਾ, ਸਾਰੀਆਂ ਢਿੱਲਾਂ ਢੁੱਲਾਂ ਕੱਢੂ ਫੇਰ ਸੂਣਾ।
ਹੂੰ ਢਿੱਲਾਂ ਢੁੱਲਾਂ ਪੂਰੀਆਂ ਪਈਆਂ ਬਾਈ, ਕੋਈ ਉਹੋ ਜਿਹੀ ਗੱਲ ਨਹੀਂ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹੂੰ
ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ। ਬਾਈ ਦੇ ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ। ਰੰਗ ਰੂਪ ਬਹੁਤ ਚੰਗਾ ਬਾਈ, ਚਮਕ ਫੁੱਲ ਆ ਵਹਿੜ, ਪਲੀ ਵੀ ਬਹੁਤ ਆ ਬਾਈ।
ਹੂੰ
ਦੁੱਧ ਦਾ ਰਿਕਾਰਡ ਵੀ ਰਿਕਾਰਡ ਵੀ ਚੰਗਾ ਹੈਗਾ। ਬਾਕੀ ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ।
ਹੂੰ
ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣਾ। ਤੋਰਾ ਤਾਰਾ ਦੇਖੋ, ਤੋਰਾ ਤਾਰਾ ਵੀ ਚੰਗਾ ਕਰਮ ਵਾਲੀ। ਮੁੱਲ ਕੀ ਆ ਬਾਈ ਜਾਇਜ਼ ਜਨਾ?
ਮੁੱਲ ਬਾਈ ਸੱਤਰ ਹਜ਼ਾਰ ਰੁਪਈਆ ਕਰ ਦਿਆਂਗੇ।
ਮਾਨਤਾਨ ਹੋ ਜੂ?
ਹਾਂ ਬਾਈ, ਮਾਨਤਾਨ ਕਰ ਦਿਆਂਗੇ ਮਾੜਾ ਮੋਟਾ।
ਠੀਕ ਆ, ਸੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ।
ਹੂੰ
ਮੁੱਲ ਜਾਇਜ਼ ਆ, ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ। ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ।
ਹੂੰ ਸੀਲ ਸਾਊ ਪੂਰੀ ਹੈਗੀ, ਕੋਈ ਉਹੋ ਜਿਹੀ ਗੱਲ ਨਹੀਂ ਗੀ, ਜਿਵੇਂ ਮਰਜ਼ੀ ਹੱਥ ਲਾਈ ਜਾ।
ਠੀਕ ਆ। ਹੂੰ ਬਾਈ ਕੋਲੇ ਥੋੜੀ ਪਸ਼ੂਆਂ ਦੀ ਗਿਣਤੀ ਜ਼ਿਆਦਾ ਹੋ ਗਈ। ਆਹ ਗਾਂ ਵੀ ਬਾਈ ਕੋਲੇ ਦੁੱਧ ਵਾਲੀ ਆ, ਮਗਰ ਵੱਛੀ ਵੀ ਬਾਈ ਕਹਿੰਦਾ ਤਿਆਰ ਹੋ ਗਈ, ਤੇ ਉਹਦਾ ਕਰਕੇ ਵੀ ਇਹ ਸੂਣ ਵਾਲੀ ਸੀ।
ਹੂੰ
ਬਾਈ ਕਹਿੰਦਾ ਚੱਲ ਵੀ ਚਾਰ ਰੁਪਈਆਂ ਦੀ ਲੋੜ ਹੁੰਦੀ ਘਰੇ ਹਨਾ ਬਾਈ।
ਹਾਂ ਹਾਂ।
ਠੀਕ ਆ, ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।